ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਵੱਡੀ ਅਪਡੇਟ। ਪੰਜਾਬ ਦੇ ਪੈਨਸ਼ਨਰ ਨੇ ਕੰਪਿਊਟੇਸ਼ਨ ਕਟੌਤੀ ਲੰਮੇ ਸਮੇਂ ਤੋਂ ਜਾਰੀ ਹੈ। ਜਿਹੜੀ ਪ੍ਰਕਿਰਿਆ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ, ਲੰਬੀ ਸੁਣਵਾਈ ਤੋਂ ਬਾਅਦ ਕੰਪਿਊਟੇਸ਼ਨ ਕਟੌਤੀ ਤੇ ਸਟੇ ਆਰਡਰ ਜਾਰੀ ਕਰ ਦਿੱਤੇ ਸਨ। ਦੀ ਅਗਲੀ ਜਿਹੜੀ ਸੁਣਵਾਈ ਹੈ ਸਤਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੋਈ ਸੀ। ਇਸ ਦਿਨ ਜਿਹੜੀ ਕਿ ਜਿਹੜੀ ਪੈਨਸ਼ਨਰ ਨੂੰ ਬਹੁਤ ਹੀ ਵੱਡੀ ਉਮੀਦ ਸੀ ਕਿ ਸਾਡਾ ਜਿਹੜਾ ਫੈਸਲਾ ਸਾਡੇ ਹੱਕ ਦੇ ਵਿੱਚ ਆਏਗਾ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਟੇ ਆਰਡਰ ਜਾਰੀ ਕਰ ਦਿੱਤਾ ਸੀ। ਇਸ ਦਿਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਅੱਠ ਸੌ ਅੱਠ ਰਿਟਾਂ ਨੂੰ ਡਿਸਮਿਸ ਕਰ ਦਿੱਤਾ ਸੀ। ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਸੀ। ਪਟੀਸ਼ਨ ਦੇ ਵਕੀਲ ਕੋਰਟ ਦੇ ਵਿੱਚ ਸਹੀ ਤੱਥ ਪੇਸ਼ ਨਹੀਂ ਕਰ ਸਕੇ। ਇਸ ਸਬੰਧ ਦੇ ਵਿੱਚ ਪੱਤਰਕਾਰਾਂ ਨਾਲ ਗੱਲ ਕਰਦੇ ਪੈਨਸ਼ਨਰ ਨੇ ਮਹਾ ਜਿਹੜੇ ਮੁਖੀ ਸੰਗਮ ਨੇ ਦੱਸਿਆ ਕਿ ਅਗਲੀ ਜਿਹੜੀ ਰਣਨੀਤੀ ਬਾਰੇ ਚੱਲਦੇ ਹਾਂ ਜੀ, ਅਗਲੀ ਰਣਨੀਤੀ ਬਾਰੇ ਕੀ ਜਿਹੜੀ ਇਹ ਰਣਨੀਤੀ ਹੈ। ਸੋ ਦੋਸਤੋ, ਸਾਰੀ ਜਾਣਕਾਰੀ ਦੱਸਣ ਤੋਂ ਪਹਿਲਾਂ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਜਿਹੜਾ ਕਿ ਮੁਖੀ ਡਾਕਟਰ ਐਨ ਕੇ ਕਲਸੀ ਨੂੰ ਨੇ ਜਿਹੜਾ ਕਿ ਪੱਤਰਕਾਰਾਂ ਦੇ ਨਾਲ ਜਿਹੜੀ ਇੰਟਰਵਿਊ ਦੇ ਵਿੱਚ ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਸਵਾਲ ਜਿਹੜਾ ਪੁੱਛਿਆ ਗਿਆ ਤੇ ਉਹਨਾਂ ਨੇ ਜਿਹੜੀ ਕੰਪਿਊਟੇਸ਼ਨ ਜਿਹੜੀ ਅਗਲੀ ਕਾਰਵਾਈ ਤੇ ਕੀ ਕਰੋਗੇ ਤੁਸੀਂ, ਉਹਨਾਂ ਨੇ ਇਹ ਸਵਾਲ ਦਾ ਜਵਾਬ ਦਿੱਤਾ ਕਿ ਅਸੀਂ ਹੁਣ ਇਹ ਕੇਸ ਮਾਨਯੋਗ ਸੁਪਰੀਮ ਦੇ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ। ਪੈਨਸ਼ਨਰ ਦੇ ਮੁਲਾਜ਼ ਨੂੰ ਮੁਲਾਜ਼ਮਾਂ ਨੂੰ ਵੱਧ ਤੋਂ ਵੱਧ ਨਾਲ ਜੋੜਿਆ ਜਾਵੇਗਾ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵਕੀਲਾਂ ਦੀਆਂ ਫੀਸਾਂ ਵੀ ਬਹੁਤ ਜ਼ਿਆਦਾ ਹਨ। ਇਸ ਦੇ ਲਈ ਇਸ ਅਸੀਂ ਜਿਹੜਾ ਇਹ ਫੈਸਲਾ ਕੀਤਾ ਕਿ ਅਠਾਰਾਂ ਜਨਵਰੀ ਨੂੰ ਲੁਧਿਆਣਾ ਵਿਖੇ ਜਿਹੜੀ ਇੱਕ ਮੀਟਿੰਗ ਕਰ ਚੁੱਕੇ ਹਾਂ, ਉਹਦੇ ਵਿੱਚ ਫੈਸਲਾ ਲੈ ਚੁੱਕੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਵਕੀਲ ਕਰਕੇ ਕੰਪਿਊਟੇਸ਼ਨ ਦੀ ਜਿਹੜੀ ਚੁਣੌਤੀ ਦਿੱਤੀ ਜਾਊਗੀ, ਜੋ ਕਿ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਆ ਸਕੇ। ਕਈ ਸਟੇਟਾਂ ਦੇ ਵਿੱਚ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਜਿਹੜੇ ਕਿ ਆ ਚੁੱਕੇ ਹਨ। ਉਹਨਾਂ ਦੇ ਫੈਸਲੇ ਤੇ ਜਿਹੜਾ ਕਿ ਗੁਜਰਾਤ ਸਰਕਾਰ ਨੇ ਇਸ ਕਟੌਤੀ ਨੂੰ ਤੇਰਾਂ ਸਾਲ ਕਰ ਦਿੱਤਾ ਹੈ ਆਲਰੇਡੀ। ਭਾਰਤ ਸਰਕਾਰ ਦੇ ਵੀ ਅਸੀਂ ਇਹੀ ਡਿਮਾਂਡ ਕਰ ਰਹੇ ਹਾਂ, ਜਾਂ ਤਾਂ ਇਸ ਨੂੰ ਬਾਰਾਂ ਸਾਲ ਕਰ ਦਿੱਤਾ ਜਾਵੇ, ਆਰਡਰ ਦੀਆਂ ਨਾਲ ਕਾਪੀਆਂ ਲਾਈਆਂ ਜਾਣਗੀਆਂ, ਕਟੌਤੀ ਦਸ ਸਾਲ ਸਾਲ ਛੇ ਮਹੀਨੇ ਵਿੱਚ ਪੂਰੀ ਹੋ ਜਾਂਦੀ ਹੈ, ਸਮੇਤ ਅੱਠ ਪਰਸੈਂਟ ਵਿਆਜ। ਇਹ ਰਿਪੋਰਟ ਤਿਆਰ ਕਰਕੇ ਮਾਨਯੋਗ ਸੁਪਰੀਮ ਕੋਰਟ ਨੂੰ ਵਿੱਚ ਜਿਹੜੀ ਹੈ ਪੇਸ਼ ਕੀਤੀ ਜਾਊਗੀ। ਸੋ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਕੀ ਫੈਸਲਾ ਆਉਂਦਾ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।